ਫ਼ਰੀਦਕੋਟ ਲੋਕ ਸਭਾ ਹਲਕੇ ਤੋਂ ਭਾਜਪਾ ਦੇ ਉਮੀਦਵਾਰ Hans Raj Hans ਨੇ ਅੱਜ ਫ਼ਰੀਦਕੋਟ ਦੇ ਵਿੱਚ ਪਹੁੰਚ ਕੀਤੀ, ਜਿੱਥੇ ਸਥਾਨਕ ਟਿੱਲਾ ਬਾਬਾ ਫਰੀਦ ਵਿਖੇ ਮੱਥਾ ਟੇਕ ਕੇ ਆਪਣੀ ਚੋਣ ਮੁਹਿੰਮ ਦੀ ਸ਼ੁਰੂਆਤ ਕੀਤੀ। ਉਹਨਾਂ ਤੇ ਫੁੱਲਾਂ ਦੀ ਵਰਖਾ ਦੀ ਵੀਡੀਓ ਤਾਂ ਵਾਇਰਲ ਹੋ ਗਈ। ਇਸ ਦੌਰਾਨ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ। ਜੀ ਹਾਂ, ਜਦੋਂ ਸ਼ਹਿਰ ਦੇ ਵਿੱਚ ਰੋਡ ਸ਼ੋਅ ਕੱਢਿਆ ਗਿਆ, ਇੱਥੇ ਸੰਯੁਕਤ ਕਿਸਾਨ ਮੋਰਚਾ ਵੱਲੋਂ ਉਹਨਾਂ ਦੇ ਕਾਫਲੇ ਦਾ ਕਾਲੀਆਂ ਝੰਡੀਆਂ ਦਿਖਾ ਕੇ ਵਿਰੋਧ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਜਥੇਬੰਦੀਆਂ ਨੇ ਚੋਣਾਂ ਤੋਂ ਪਹਿਲਾਂ ਹੀ ਐਲਾਨ ਕਰ ਦਿੱਤਾ ਸੀ ਕਿ ਪੰਜਾਬ ਵਿੱਚ ਬੀਜੇਪੀ ਆਗੂ ਦਾ ਉਹ ਪਿੰਡਾਂ ਵਿੱਚ ਆਉਣ ਤੇ ਵਿਰੋਧ ਕਰਨਗੇ। ਕੀ ਕੁਝ ਕਿਹਾ ਕਿਸਾਨਾਂ ਨੇ, ਆਓ ਸੁਣਦੇ ਹਾਂ।
ਇਹਨਾਂ ਨੇ ਸਾਨੂੰ ਦਿੱਲੀ ਦੇ ਵਿੱਚ ਨਹੀਂ ਵੜਨ ਦਿੱਤਾ ਸੀ, ਉਹਦੇ ਕਰਕੇ ਅਸੀਂ ਇਹਨਾਂ ਨੂੰ ਪੰਜਾਬ 'ਚ ਹਰੇਕ ਪਿੰਡ 'ਚ ਹਰੇਕ ਜ਼ਿਲ੍ਹੇ 'ਚ ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕਰਾਂਗੇ, ਤਾਂ ਜੋ ਜਦੋਂ ਸਾਨੂੰ ਦਿੱਲੀ 'ਚ ਨਹੀਂ ਵੜਨ ਦਿੱਤਾ ਸੀ, ਅਸੀਂ ਇਹਨਾਂ ਨੂੰ ਪੰਜਾਬ 'ਚ ਚਾਹੇ ਪਿੰਡਾਂ 'ਚ ਨਾ ਵੜਨ ਦਿੱਤਾ ਜਾਵੇ। ਦੇਖੀ ਜਾਂਦੇ ਹੋ ਤੁਸੀਂ ਜੀ, ਅੱਗੇ ਵੀ ਜੋ ਫੈਸਲੇ ਕੀਤੇ ਆ ਮੋਦੀ ਸਾਹਿਬ ਨੇ ਅੰਦਰ ਬਹਿ ਕੇ ਕੀਤੇ ਆ, ਮੰਦਰ ਵਾਲਾ ਹੋਵੇ ਚਾਹੇ ਹੋਰ ਜਿੰਨੇ ਵੀ ਫੈਸਲੇ ਕੀਤੇ ਉਹਨੇ ਅੱਜ ਤੱਕਰ ਕਿਸੇ ਵੀ ਜਿਹੜੇ ਉਹਦੇ ਮੰਤਰੀ ਸੰਤਰੀ ਕਿਸੇ ਨੂੰ ਨਹੀਂ ਪੁੱਛਿਆ। ਜੋ ਫੈਸਲਾ ਕਰਨਾ ਕਾਨੂੰਨ ਵਾਪਸ ਬਣਾਏ ਕਾਨੂੰਨ ਉਦੋਂ ਵੀ ਫੈਸਲਾ ਆਪਦਾ, ਜਦੋਂ ਕਾਨੂੰਨ ਵਾਪਸ ਲਏ ਉਦੋਂ ਵੀ ਫੈਸਲਾ ਉਹਦਾ ਆਪਦਾ। ਜੇ ਮੋਦੀ ਸਾਹਿਬ ਆ ਜਾਂਦੇ ਆ ਦੂਰ ਯਾਰ, ਇੰਨੀ ਤਾਨਾਸ਼ਾਹੀ ਵੱਧ ਜੂਗੀ, ਕਿਸੇ ਵੀ ਆ ਜਿਹੜੇ ਮਾੜੇ ਲੋਕ ਆ ਇਹ ਬਾਹਰ ਨਹੀਂ ਨਿਕਲ ਸਕਣਗੇ, ਕੋਈ ਪ੍ਰਦਰਸ਼ਨ ਨਹੀਂ ਕਰ ਸਕਦੇ। ਜਿਹੜੇ ਦੁਕਾਨਦਾਰ ਆ ਮਾੜੇ, ਵੱਡੇ ਵੱਡੇ ਮਾਲ ਖੋਲ੍ਹਦੇ ਆ, ਕੋਈ ਸਾਰੇ ਮਰਨ ਦੇ ਕਿਨਾਰੇ ਪਹੁੰਚ ਜਾਣਗੇ।
Subscribe to One India channel and never miss an update.